ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉਹ ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਆਪਾਂ ਜਾਣ ਸਕਦੇ ਹਾਂ ਕਿ ਸਾਡੇ ਘਰ ਦੇ ਵਿੱਚ ਮਾੜੀਆਂ ਰੂਹਾਂ ਦਾ ਸਾਇਆ ਏ ਜਾਂ ਭੂਤ ਪ੍ਰੇਤ ਨੇ, ਤੇ ਜਾਂ ਫਿਰ ਸਾਧ ਸੰਗਤ ਜੀ ਤੁਹਾਨੂੰ ਇੱਦਾਂ ਲੱਗਦਾ ਏ ਕਿ ਜਿਵੇਂ ਤੁਹਾਡੇ ਤੇ ਕੋਈ ਜਾਦੂ ਟੂਣੇ ਦਾ ਕੀਤਾ ਕਰਾਇਆ ਏ। ਤਾਂ ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਉਹ ਕਿਹੜੀਆਂ ਨਿਸ਼ਾਨੀਆਂ ਨੇ, ਕਿਹੜੇ ਸੰਕੇਤ ਨੇ ਜਿਨ੍ਹਾਂ ਤੋਂ ਆਪਾਂ ਜਾਣ ਸਕਦੇ ਹਾਂ। ਤੇ ਜਦੋਂ ਸਾਧ ਸੰਗਤ ਜੀ ਆਪਾਂ ਨੂੰ ਇਹ ਸੰਕੇਤ ਮਿਲਦੇ ਨੇ ਤਾਂ ਆਪਾਂ ਨੂੰ ਉਸ ਸਮੇਂ ਕੀ ਕਰਨਾ ਚਾਹੀਦਾ ਹੈ, ਇਹ ਵਿਚਾਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ, ਜੇਕਰ ਤੁਸੀਂ ਸਾਡੇ ਚੈਨਲ ਤੇ ਸਾਧ ਸੰਗਤ ਜੀ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਸਾਧ ਸੰਗਤ ਜੀ, ਤੁਸੀਂ ਵੀ ਅਕਸਰ ਸੁਣਿਆ ਹੋਣਾ ਹੈ ਤੇ ਆਪਾਂ ਅੱਜ ਦੇ ਸਮੇਂ ਦੇ ਵਿੱਚ ਇਹ ਗੱਲ ਆਮ ਹੀ ਹੋ ਗਈ ਏ ਕਿ ਸਾਡੇ ਘਰ ਦੇ ਵਿੱਚ ਕਿਸੇ ਨੇ ਕੀਤਾ ਏ ਕੁਝ, ਜਿਸ ਕਰਕੇ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਏ, ਸਾਡੇ ਘਰ ਦੇ ਕੰਮਾਂ ਦੇ ਵਿੱਚ ਬਰਕਤ ਨਹੀਂ ਪੈਂਦੀ। ਜਿਹੜਾ ਵੀ ਅਸੀਂ ਕੰਮ ਸ਼ੁਰੂ ਕਰਦੇ ਹਾਂ ਉਹ ਸਾਡਾ ਕੰਮ ਏ ਜੋ ਕਾਰਜ ਏ ਸਫਲ ਨਹੀਂ ਹੁੰਦਾ, ਸਿਰੇ ਨਹੀਂ ਚੜ੍ਹਦਾ। ਸਭ ਤੋਂ ਵੱਡੀ ਗੱਲ ਤਾਂ ਸਾਧ ਸੰਗਤ ਜੀ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਆਪਾਂ ਮੰਨਦੇ ਹਾਂ ਕਿ ਇਹ ਸਭ ਚੀਜ਼ਾਂ ਵੀ ਹੁੰਦੀਆਂ ਨੇ, ਪਰ ਜ਼ਰੂਰੀ ਨਹੀਂ ਹੁੰਦਾ ਕਿ ਇਹ ਸਭ ਚੀਜ਼ਾਂ ਦੇ ਕਰਕੇ ਹੀ ਆਪਣੇ ਕੰਮ ਦੇ ਵਿੱਚ ਵਿਘਨ ਪੈਂਦਾ ਹੋਵੇ। ਜੇਕਰ ਆਪਾਂ ਉਹ ਕੰਮ ਹੀ ਆਪਣਾ ਸਮਾਂ ਲੰਘਾ ਕੇ ਕੀਤਾ ਹੋਵੇ ਤਾਂ ਉਸ ਦੇ ਵਿੱਚ ਆਪਾਂ ਨੂੰ ਫਾਇਦਾ ਨਹੀਂ, ਨੁਕਸਾਨ ਹੀ ਹੋਵੇਗਾ। ਜਦੋਂ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਆਪਾਂ ਕੰਮ ਕਰਦੇ ਨਹੀਂ ਤਾਂ ਉਹ ਕਾਰਜ ਜੋ ਆਪਣਾ ਸਫਲ ਨਹੀਂ ਹੁੰਦਾ। ਜੇ ਹੋ ਵੀ ਜਾਂਦਾ ਏ ਤਾਂ ਉਹਦੇ ਵਿੱਚ ਸਾਧ ਸੰਗਤ ਜੀ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਰਹਿੰਦੀ ਹੈ।
ਤੇ ਜਦੋਂ ਫਿਰ ਆਪਣੇ ਮਨ ਦੇ ਵਿੱਚ ਇੱਦਾਂ ਦੀ ਭਾਵਨਾ ਆ ਜਾਂਦੀ ਏ ਕਿ ਆਪਣੇ ਘਰ ਦੇ ਉੱਪਰ ਕਿਸੇ ਨੇ ਜ਼ਰੂਰ ਕੀਤਾ ਕਰਾਇਆ ਹੈ, ਜਿਸ ਦੇ ਨਾਲ ਸਾਨੂੰ ਕਾਫੀ ਸਾਲ ਮਹੀਨੇ ਹੋ ਗਏ ਨੇ, ਇਹ ਸਾਡਾ ਹੀ ਕਾਰਜ ਨਹੀਂ ਹੁੰਦਾ, ਲੋਕਾਂ ਦਾ ਤਾਂ ਹੋ ਜਾਂਦਾ। ਅਕਸਰ ਹੀ ਸਾਧ ਸੰਗਤ ਜੀ, ਮੈਂ ਬਹੁਤ ਵਾਰ ਇਹ ਗੱਲ ਕਾਫੀ ਸੰਗਤਾਂ ਦੇ ਮੁਖ ਤੋਂ ਸੁਣੀ ਏ ਤੇ ਤੁਸੀਂ ਵੀ ਆਪਣੇ ਆਂਢ ਗੁਆਂਢ ਜਾਂ ਘਰ ਦੇ ਵਿੱਚ ਜਾਂ ਕਿਸੇ ਨਾ ਕਿਸੇ ਤੋਂ ਜ਼ਰੂਰ ਸੁਣੀ ਹੋਣੀ। ਅੱਜ ਦਾ ਜੋ ਟਾਈਮ ਹੈ ਸਾਧ ਸੰਗਤ ਜੀ, ਲੋਕ ਇੱਕ ਦੂਸਰੇ ਨੂੰ ਦੇਖ ਕੇ ਬਿਲਕੁਲ ਨਹੀਂ ਜਰਦੇ। ਇਹ ਨਹੀਂ ਸੋਚਦੇ ਕਿ ਜੋ ਸਾਹਮਣੇ ਵਾਲਾ ਪਰਸਨ ਏ ਉਸਨੇ ਕਿੰਨੀ ਮਿਹਨਤ ਕੀਤੀ ਏ, ਜਿਸ ਮਿਹਨਤ ਦੇ ਬਾਵਜੂਦ ਉਹ ਸਿਖਰਾਂ ਤੇ ਪਹੁੰਚਿਆ। ਬਸ ਇੰਨਾ ਦੇਖਦੇ ਆ ਕਿ ਉਹ ਫਰਸ਼ਾਂ ਤੋਂ ਅਰਸ਼ਾਂ ਤੇ ਕਿਉਂ ਚਲਾ ਗਿਆ, ਕਿਵੇਂ ਚਲਾ ਗਿਆ, ਪਰ ਉਸ ਦੇ ਪਿੱਛੇ ਉਸਨੇ ਕਿੰਨੇ ਧੱਕੇ ਖਾਧੇ ਨੇ ਇਹ ਕੋਈ ਨਹੀਂ ਦੇਖਦਾ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਆਓ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰੀਏ ਕਿ ਉਹ ਕਿਹੜੇ ਸੰਕੇਤ ਨੇ ਜਿਨ੍ਹਾਂ ਤੋਂ ਆਪਾਂ ਜਾਣ ਸਕਦੇ ਹਾਂ ਕਿ ਆਪਣੇ ਘਰ ਦੇ ਵਿੱਚ ਭੂਤ ਪ੍ਰੇਤ, ਮਾੜੀਆਂ ਰੂਹਾਂ ਦਾ ਸਾਇਆ ਤੇ ਜਾਂ ਫਿਰ ਕਿਸੇ ਦੇ ਕੀਤੇ ਕਰਾਏ ਦਾ ਕੋਈ ਟੂਣੇ ਦਾ ਹੈਗਾ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੇਨਤੀ ਹੈ ਕਿ ਇਹ ਕੋਈ ਵਹਿਮ ਭਰਮ ਨਹੀਂ ਹੁੰਦਾ ਤੇ ਨਾ ਹੀ ਆਪਾਂ ਕੋਈ ਵਹਿਮ ਭਰਮ ਕਰਨਾ ਹੈ ਇਸ ਚੀਜ਼ ਨੂੰ ਲੈ ਕੇ। ਬਸ ਇਹੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ ਕਿ ਜੇਕਰ ਤੁਹਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਲੱਗ ਰਹੀ ਹੈ ਆਪਣੇ ਘਰ ਦੇ ਵਿੱਚ ਤੇ ਜਾਂ ਫਿਰ ਸਾਧ ਸੰਗਤ ਜੀ ਤੁਸੀਂ ਇਸ ਪ੍ਰੋਬਲਮ ਦੇ ਵਿੱਚ, ਤਾਂ ਉਸ ਸਮੇਂ ਆਪਾਂ ਨੂੰ ਗਲਤ ਰਸਤੇ ਤੇ ਭਟਕਣ ਤੋਂ ਇਲਾਵਾ ਜਿਵੇਂ ਕਈ ਭੈਣ ਭਰਾ ਵਹਿਮ ਭਰਮ ਦੇ ਵਿੱਚ ਪੈ ਕੇ ਬਾਬਿਆਂ ਦੇ ਕੋਲ, ਇੱਧਰ ਕਿਤੇ ਪੰਡਤਾਂ ਦੇ ਕੋਲ, ਸਿਆਣਿਆਂ ਦੇ ਕੋਲ ਜਾਣਾ ਸ਼ੁਰੂ ਕਰ ਦਿੰਦੇ ਨੇ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਮਝਾਉਣਾ ਏ ਕਿ ਕਿਸੇ ਵੀ ਵੀਰ ਭੈਣ ਨੇ ਟੈਨਸ਼ਨ ਨਹੀਂ ਲੈਣੀ ਤੇ ਇਹਨਾਂ ਚੀਜ਼ਾਂ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਜੋ ਮਾੜੀਆਂ ਰੂਹਾਂ ਹੁੰਦੀਆਂ ਨੇ, ਇਹ ਆਪਣੀ ਗਲਤੀ ਦੇ ਕਰਕੇ ਹੀ ਆਪਣੇ ਘਰ ਦੇ ਵਿੱਚ ਵਾਸ ਕਰਦੀਆਂ ਨੇ। ਜਦੋਂ ਕੋਈ ਵੀ ਮਨੁੱਖ ਆਪਣੇ ਘਰ ਦਾ ਕਿਸੇ ਤਰ੍ਹਾਂ ਦਾ ਨਸ਼ਾ ਜਾਂ ਡਰਿੰਕ ਕਰਦਾ ਏ, ਉਸ ਦੇ ਨਾਲ ਸਾਧ ਸੰਗਤ ਜੀ ਇਹ ਜੋ ਮਾੜੀਆਂ ਰੂਹਾਂ ਹੁੰਦੀਆਂ ਨੇ ਉਸ ਦੇ ਨਾਲ ਹੀ ਆਪਣੇ ਘਰ ਦੇ ਵਿੱਚ ਵਾਸ ਕਰਦੀਆਂ ਨੇ। ਜਦੋਂ ਉਹ ਕਿਤੋਂ ਬਾਹਰ ਤੋਂ ਕੋਈ ਨਸ਼ਾ ਜਾਂ ਡਰਿੰਕ ਕਰਕੇ ਆਉਂਦਾ ਏ ਤਾਂ ਉਸ ਦੇ ਨਾਲ ਆਪਣੇ ਘਰ ਦੇ ਵਿੱਚ ਆ ਜਾਂਦੀਆਂ ਨੇ ਤੇ ਜਿਸ ਦੇ ਵਿੱਚ ਸਾਧ ਸੰਗਤ ਜੀ ਆਪਣੀ ਗਲਤੀ ਹੁੰਦੀ ਏ। ਸੋ ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਤੋਂ ਦੂਰ ਰਹੋ।
ਇਹਨਾਂ ਡਰਿੰਕ ਤੋਂ, ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਸਾਧ ਸੰਗਤ ਜੀ ਇਹਨਾਂ ਚੀਜ਼ਾਂ ਨੇ ਆਪਾਂ ਨੂੰ ਕੁਝ ਨਹੀਂ ਦੇਣਾ। ਇਹਨਾਂ ਚੀਜ਼ਾਂ ਨੇ ਬਹੁਤ ਘਰ ਗਵਾਏ ਨੇ ਤੇ ਬਹੁਤ ਘਰ ਉਜਾੜੇ ਵੀ ਨੇ। ਤੁਸੀਂ ਗੁਰੂ ਵਾਲੇ ਬਣੋ, ਚੰਗੇ ਰਸਤੇ ਤੇ ਚੱਲੋ, ਜੋ ਆਪਣੀ ਰਹਿੰਦੀ ਜ਼ਿੰਦਗੀ ਏ ਉਸ ਨੂੰ ਸੋਹਣੀ ਤਰ੍ਹਾਂ ਬਤੀਤ ਕਰੋ, ਕਿਉਂਕਿ ਇਹ ਜੋ ਜ਼ਿੰਦਗੀ ਮਿਲੀ ਏ ਸਾਧ ਸੰਗਤ ਜੀ, ਇਹ ਆਪਾਂ ਨੇ ਕੱਟਣੀ ਨਹੀਂ, ਜਿਉਣੀ ਏ। ਤੇ ਜਿਉਂ ਇਸ ਤਰ੍ਹਾਂ ਕਿ ਜੋ ਦਿਨ ਤੁਹਾਡੇ ਲਈ ਨਵਾਂ ਸ਼ੁਰੂਆਤ ਹੁੰਦਾ ਏ ਉਸ ਨੂੰ ਆਖਰੀ ਦਿਨ ਮੰਨ ਕੇ ਜਿਉਵੋ। ਦੇਖਿਓ ਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਸਕੂਨ ਮਿਲਦਾ ਹੈ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਦੂਸਰਾ ਸੰਕੇਤ ਇਹ ਹੁੰਦਾ ਹੈ, ਜਦੋਂ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੁੰਦੀ ਏ, ਜਿਵੇਂ ਸਾਫ਼ ਸਫਾਈ ਨਹੀਂ ਹੁੰਦੀ, ਆਪਣੇ ਘਰ ਦੇ ਵਿੱਚ ਕਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਨਹੀਂ ਹੁੰਦਾ, ਹਮੇਸ਼ਾ ਆਪਾਂ ਗਲਤ ਰਸਤਿਆਂ ਤੇ ਚੱਲਦੇ ਹਾਂ, ਬਾਬਿਆਂ ਦੇ ਕੋਲ ਜਾਂਦੇ ਹਾਂ, ਉਹਨਾਂ ਦੇ ਕੋਲੋਂ ਲਿਆ ਕੇ ਕੁਝ ਵਸਤੂਆਂ ਚੀਜ਼ਾਂ ਘਰ 'ਚ ਰੱਖਦੇ ਹਾਂ ਜੋ ਕਿ ਆਪਣੇ ਲੋੜੀ ਦੀਆਂ ਵੀ ਨਹੀਂ ਹੁੰਦੀਆਂ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਜਦੋਂ ਆਪਾਂ ਇਹੀ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਤੇ ਇਹਨਾਂ ਦੇ ਨਾਲ ਵੀ ਜੋ ਮਾੜੀਆਂ ਰੂਹਾਂ ਨੇ, ਸ਼ਕਤੀਆਂ ਨੇ, ਉਹ ਆਪਣੇ ਘਰ ਦੇ ਵਿੱਚ ਵਾਸ ਕਰਦੀਆਂ ਨੇ। ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਗੁਰਬਾਣੀ ਚੱਲਦੀ ਚੌਵੀ ਘੰਟੇ, ਤੁਸੀਂ ਅੰਮ੍ਰਿਤ ਵੇਲੇ ਰਹਿਰਾਸ ਦੇ ਸਮੇਂ ਪਾਠ ਕਰਦੇ ਹੋ, ਸਿਮਰਨ ਕਰਦੇ ਹੋ, ਤਾਂ ਹੋ ਹੀ ਨਹੀਂ ਸਕਦਾ ਕਿ ਤੁਹਾਡੇ ਘਰ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਹੋਵੇ, ਤੇ ਨਾ ਹੀ ਸਾਧ ਸੰਗਤ ਜੀ ਤੁਹਾਡਾ ਕੋਈ ਚਾਹ ਕੇ ਵੀ ਬੁਰਾ ਕਰ ਸਕਦਾ ਹੈ, ਕਿਉਂਕਿ ਜਿਨ੍ਹਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ ਸਾਧ ਸੰਗਤ ਜੀ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਰਹਿ ਜਾਂਦਾ ਉਹਨਾਂ ਦੇ ਮਨ ਦੇ ਵਿੱਚ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਉਹ ਇੰਨੇ ਦਲੇਰ ਤੇ ਕੌਨਫੀਡੈਂਸ ਵਾਲੇ ਮਨੁੱਖ ਹੁੰਦੇ ਨੇ। ਇਸ ਤੋਂ ਇਲਾਵਾ ਸਾਧ ਸੰਗਤ ਜੀ ਜਦੋਂ ਆਪਾਂ ਕਿਸੇ ਉੱਚੀ ਨੀਵੀਂ ਜਗ੍ਹਾ ਤੇ ਚਲੇ ਜਾਂਦੇ ਹਾਂ ਤੇ ਉੱਥੇ ਕਿਸੇ ਨਾ ਕਿਸੇ ਵਜ੍ਹਾ ਦੇ ਕਰਕੇ ਕੋਈ ਨਾ ਕੋਈ ਮਾੜੀ ਰੂਹ ਹੁੰਦੀ ਏ ਜੋ ਆਪਣੇ ਨਾਲ ਆਪਣੇ ਘਰ ਤੱਕ ਆ ਜਾਂਦੀ ਏ। ਜੇਕਰ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਸਿਮਰਨ ਹੁੰਦਾ ਹੋਵੇ, ਹਰ ਸਮੇਂ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰੀਏ ਤੇ ਆਪਣੇ ਘਰ ਦੇ ਵਿੱਚ ਚੌਵੀ ਘੰਟੇ ਵਾਹਿਗੁਰੂ ਦਾ ਸਿਮਰਨ ਚੱਲਦਾ ਹੋਵੇ, ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਦੀ ਹੋਵੇ, ਤਾਂ ਸਾਧ ਸੰਗਤ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਆਪਣੇ ਘਰ ਦੇ ਵਿੱਚ ਕੋਈ ਮਾੜੀ ਰੂਹ ਆ ਕੇ ਆਪਣਾ ਵਾਸਾ ਕਰ ਸਕਦੀ ਹੈ।
ਤਾਂ ਸਾਧ ਸੰਗਤ ਜੀ, ਇਹ ਸਨ ਤਿੰਨ ਸੰਕੇਤ। ਜੇਕਰ ਇਸ ਤਰ੍ਹਾਂ ਦੇ ਆਪਾਂ ਨੂੰ ਸੰਕੇਤ ਮਿਲਦੇ ਨੇ ਜਾਂ ਆਪਣੇ ਘਰ ਦੇ ਵਿੱਚ ਕੋਈ ਟੂਣਾ ਟੱਪਾ ਹੁੰਦਾ ਹੈ, ਤਾਂ ਉਸ ਤੋਂ ਸਾਨੂੰ ਕਿਵੇਂ ਬਚਣਾ ਚਾਹੀਦਾ ਹੈ? ਤਾਂ ਸਾਧ ਸੰਗਤ ਜੀ, ਉਸ ਸਮੇਂ ਤੁਸੀਂ ਬਿਲਕੁਲ ਵੀ ਨਹੀਂ ਘਬਰਾਉਣਾ, ਤੁਸੀਂ ਵਾਹਿਗੁਰੂ ਤੇ ਭਰੋਸਾ ਰੱਖਣਾ ਹੈ, ਸ਼ਰਧਾ ਭਾਵਨਾ ਰੱਖਣੀ ਹੈ। ਅਕਸਰ ਜਿਵੇਂ ਆਪਣੇ ਘਰ ਦੇ ਵਿੱਚ ਸਾਰੇ ਭੈਣ ਭਰਾ ਹੀ ਆਪਾਂ ਜਾਣਦੇ ਹਾਂ, ਆਪਣੇ ਘਰ ਦੇ ਵਿੱਚ ਸਾਧ ਸੰਗਤ ਜੀ ਜਲ ਪਿਆ ਹੁੰਦਾ ਹੈ, ਉਸ ਜਲ ਦਾ ਤੁਸੀਂ ਆਪਣੇ ਘਰ ਦੇ ਵਿੱਚ ਛੱਟਾ ਦਿਆ ਕਰੋ। ਜੇਕਰ ਤੁਹਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਜਲ ਨਹੀਂ ਵੀ ਹੈਗਾ, ਤਾਂ ਤੁਸੀਂ ਉਸ ਸਮੇਂ ਹੀ ਇਸ਼ਨਾਨ ਕਰਕੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਤੇ ਪਾਠ ਕਰਨ ਦੇ ਸਮੇਂ ਸਾਧ ਸੰਗਤ ਜੀ ਤੁਸੀਂ ਕੋਲ ਇੱਕ ਗੜਵਾ ਭਰ ਕੇ ਪਾਣੀ ਦਾ ਰੱਖ ਤੇ ਉਹਨੂੰ ਢੱਕਣਾ ਨਹੀਂ, ਉਸੇ ਤਰ੍ਹਾਂ ਤੁਸੀਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਰਹਿਣਾ ਹੈ। ਪਾਠ ਕਰਨ ਤੋਂ ਬਾਅਦ ਅਰਦਾਸ ਕਰਕੇ ਉਸ ਜਲ ਦਾ ਆਪਣੇ ਘਰ ਦੇ ਵਿੱਚ ਛੱਟਾ ਦਿਓ। ਤਾਂ ਸਾਧ ਸੰਗਤ ਜੀ, ਤੁਸੀਂ ਦੇਖਿਓ ਕਿ ਕਿਵੇਂ ਮਾੜੀਆਂ ਰੂਹਾਂ ਅੱਗੇ ਲੱਗ ਕੇ ਭੱਜਦੀਆਂ ਨੇ, ਉਹਨਾਂ ਨੂੰ ਭੱਜਣ ਨੂੰ ਸਾਧ ਸੰਗਤ ਜੀ ਰਸਤਾ ਵੀ ਨਹੀਂ ਮਿਲਣਾ। ਸੁਖਮਨੀ ਸਾਹਿਬ ਦੀ ਬਾਣੀ ਸਾਧ ਸੰਗਤ ਜੀ ਸੁੱਖਾਂ ਦੀ ਮਣੀ ਏ। ਬਹੁਤ ਸੁੱਖ ਪ੍ਰਾਪਤ ਹੁੰਦੇ ਨੇ ਜੋ ਭੈਣ ਭਰਾ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ। ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਤੁਹਾਡੇ ਤੇ ਇਸ ਤਰ੍ਹਾਂ ਕੋਈ ਪ੍ਰੋਬਲਮ ਆਉਂਦੀ ਏ, ਸਮੇਂ ਦੀ ਮਾੜੀ ਘੜੀ ਆਉਂਦੀ ਏ, ਤਾਂ ਉਸ ਸਮੇਂ ਤੁਸੀਂ ਬਿਲਕੁਲ ਵੀ ਨਹੀਂ ਘਬਰਾਉਣਾ। ਕਿਸੇ ਬਾਬੇ ਜਾਂ ਪੰਡਤ ਦੇ ਕੋਲ ਵੀ ਨਹੀਂ ਜਾਣਾ, ਕੋਈ ਕਿਸੇ ਦੇ ਨਾਲ ਆਪਾਂ ਨੇ ਕੋਈ ਕ੍ਰੋਧ ਵੈਰ ਵਿਰੋਧ ਵੀ ਨਹੀਂ ਕਮਾਉਣਾ ਕਿ ਫਲਾਣੇ ਬੰਦੇ ਨੇ ਸਾਡੇ ਘਰ ਕੁਝ ਕੀਤਾ ਹੋਣਾ ਏ, ਉਸ ਦੀ ਵਜ੍ਹਾ ਦੇ ਨਾਲ ਸਾਡਾ ਨੁਕਸਾਨ ਹੋਇਆ। ਇਹ ਸਭ ਚੀਜ਼ਾਂ ਸਾਧ ਸੰਗਤ ਜੀ ਆਪਾਂ ਜਿੰਨੀਆਂ ਹੀ ਭੜਕਾਉਂਦੇ ਰਹਾਂਗੇ, ਓਨੀਆਂ ਹੀ ਵੱਧਦੀਆਂ ਜਾਣਗੀਆਂ। ਤਾਂ ਇਸ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੁਸੀਂ ਇਸ ਤਰ੍ਹਾਂ ਦੀ ਸਾਧ ਸੰਗਤ ਜੀ ਪ੍ਰੋਬਲਮ ਦੇ ਵਿੱਚੋਂ ਜਾਂ ਤੁਹਾਨੂੰ ਮਹਿਸੂਸ ਹੁੰਦਾ ਹੈ, ਤਾਂ ਤੁਸੀਂ ਜਿੰਨਾ ਵੀ ਹੋ ਸਕੇ ਜਿੰਨਾ ਵੀ ਹੋ ਸਕੇ ਸਾਧ ਸੰਗਤ ਜੀ ਤੁਸੀਂ ਗੁਰਬਾਣੀ ਦਾ ਜਾਪ ਵਧਾ ਦਿਓ।
ਇਸ ਤਰ੍ਹਾਂ ਸਾਧ ਸੰਗਤ ਜੀ, ਘਰ ਦੇ ਵਿੱਚ ਜਗਾਈ ਗਈ ਜੋਤ ਦੀ ਬੱਤੀ ਤੋਂ ਇਹ ਜਾਣ ਸਕਦੇ ਹਾਂ ਕਿ ਆਪਣੇ ਘਰ ਦੇ ਵਿੱਚ ਕਿਸੇ ਚੰਗੀ ਰੂਹ ਦਾ ਪਹਿਰਾ ਏ ਜਾਂ ਕਿਸੇ ਮਾੜੀ ਰੂਹ ਦਾ ਸਾਇਆ ਏ। ਇਸ ਤਰ੍ਹਾਂ ਸਾਧ ਸੰਗਤ ਜੀ, ਸਾਡੇ ਵਿੱਚੋਂ ਬਹੁਤ ਸਾਰੇ ਹੀ ਭੈਣ ਭਰਾਵਾਂ ਨੂੰ ਸੇਵਾ ਸਿਮਰਨ ਪਾਠ ਕਰਦੇ ਕਾਫੀ ਸਮਾਂ ਹੋ ਗਿਆ ਹੋਵੇਗਾ ਤੇ ਇਸ ਤਰ੍ਹਾਂ ਸਾਧ ਸੰਗਤ ਜੀ ਕਈ ਭੈਣ ਭਰਾਵਾਂ ਨੂੰ ਗੁਰਬਾਣੀ ਦਾ ਸਿਮਰਨ ਕਰਦੇ ਸਮੇਂ ਪ੍ਰਤੱਖ ਜਾਂ ਅਪਰਤੱਖ ਰੂਪ ਦੇ ਵਿੱਚ ਇਸ ਤਰ੍ਹਾਂ ਮਹਿਸੂਸ ਜ਼ਰੂਰ ਹੁੰਦਾ ਹੋਵੇਗਾ ਕਿ ਜਿਵੇਂ ਉਹਨਾਂ ਦੇ ਕੋਲ ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚ ਤੇ ਜਾਂ ਨੇੜੇ ਤੇੜੇ ਉਹਨਾਂ ਦੇ ਕਿਸੇ ਰੂਹ ਦਾ ਪਹਿਰਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਤੁਸੀਂ ਆਪਣੀ ਘਰ ਦੇ ਵਿੱਚ ਪਾਠ ਕਰਨ ਦੇ ਸਮੇਂ ਜੋਤ ਜਗਾਉਂਦੇ ਹੋ ਤਾਂ ਉਹ ਜਗਦੀ ਜੋਤ ਤੋਂ ਤੁਸੀਂ ਸਾਧ ਸੰਗਤ ਜੀ ਕੁਝ ਸੰਕੇਤਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਡੇ ਨੇੜੇ ਚੰਗੀ ਜਾਂ ਮਾੜੀ ਰੂਹ ਦਾ ਪਹਿਰਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਨਿਸ਼ਾਨੀਆਂ, ਸੰਕੇਤ ਸਾਂਝੇ ਕਰਾਂਗੇ, ਜਿਨ੍ਹਾਂ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਤੇ ਜਾਂ ਫਿਰ ਸਾਧ ਸੰਗਤ ਜੀ ਤੁਹਾਨੂੰ ਸੁਪਨੇ ਦੇ ਵਿੱਚ ਨਿਹੰਗ ਸਿੰਘਾਂ ਦੇ ਦਰਸ਼ਨ ਹੋਣੇ ਜਾਂ ਫਿਰ ਸੁਪਨੇ ਦੇ ਵਿੱਚ ਤੁਸੀਂ ਕਿਸੇ ਤੀਰਥ ਸਥਾਨ ਤੇ ਜਾ ਰਹੇ ਹੋ ਜਾਂ ਉੱਥੇ ਦਰਸ਼ਨ ਕਰ ਰਹੇ ਹੋ, ਸੇਵਾ ਸਿਮਰਨ ਕਰ ਰਹੇ ਹੋ, ਇਸ ਤਰ੍ਹਾਂ ਦੇ ਤੁਹਾਨੂੰ ਭਜਨ ਬੰਦਗੀ ਕਰਦੇ ਸਮੇਂ ਸੰਕੇਤ ਮਿਲਦੇ ਨੇ, ਕੁਝ ਸੁਪਨੇ ਆਉਂਦੇ ਨੇ ਜਾਂ ਫਿਰ ਸਾਧ ਸੰਗਤ ਜੀ ਭਜਨ ਬੰਦਗੀ ਕਰਦੇ ਸਮੇਂ ਤੁਹਾਨੂੰ ਇੱਦਾਂ ਮਹਿਸੂਸ ਹੁੰਦਾ ਹੈ ਤਾਂ ਉਸ ਦੇ ਪਿੱਛੇ ਦਾ ਕੀ ਕਾਰਨ ਹੁੰਦਾ ਹੈ ਕਿ ਸਾਧ ਸੰਗਤ ਜੀ ਉਹ ਸਾਡੇ ਕੀਤੇ ਗਏ ਸਿਮਰਨ ਦੇ ਸਫਲ ਹੋਣ ਦੀ ਨਿਸ਼ਾਨੀ ਹੈ ਤੇ ਜਾਂ ਫਿਰ ਕੋਈ ਮਾੜੀ ਰੂਹ ਦਾ ਸੰਕੇਤ ਏ ਜੋ ਸਾਨੂੰ ਪਾਠ ਤੋਂ ਦੂਰ ਕਰ ਰਹੀ ਹੈ, ਭਜਨ ਬੰਦਗੀ ਤੋਂ ਦੂਰ ਕਰ ਰਹੀ ਹੈ ਤੇ ਜਾਂ ਫਿਰ ਸਾਧ ਸੰਗਤ ਜੀ ਉਹ ਮਾੜੀ ਰੂਹ ਸਾਡੇ ਸੁਪਨੇ ਦੇ ਵਿੱਚ ਕਿਸੇ ਰੂਪ ਦੇ ਵਿੱਚ ਆ ਕੇ ਸਾਡੇ ਤੋਂ ਆਪਣੀ ਸੇਵਾ ਕਰਵਾਉਣੀ ਚਾਹੁੰਦੀ ਹੈ। ਕਿਉਂਕਿ ਸਾਧ ਸੰਗਤ ਜੀ ਐਸੀਆਂ ਬਹੁਤ ਜ਼ਿਆਦੀਆਂ ਮਾੜੀਆਂ ਸ਼ਕਤੀਆਂ ਵੀ ਨੇ ਜੋ ਬੰਦਗੀ ਕਰਨ ਵਾਲੇ ਭਗਤਾਂ ਦੇ ਜੋ ਸੇਵਾ ਸਿਮਰਨ ਕਰਦੇ ਨੇ ਮਨੁੱਖ ਅਦ੍ਰਿਸ਼ ਰੂਪ ਦੇ ਵਿੱਚ ਦੇਵੀ ਜਾਂ ਦੇਵਤਾ ਦੇ ਰੂਪ ਦੇ ਵਿੱਚ ਸਾਧ ਸੰਗਤ ਜੀ ਉਸ ਮਨੁੱਖ ਤੋਂ ਆਪਣੀ ਮਾਨਤਾ ਕਰਵਾਉਂਦੀਆਂ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ ਜਦੋਂ ਵੀ ਤੁਸੀਂ ਆਪਣਾ ਧਿਆਨ ਪਰਮਾਤਮਾ ਦੇ ਵੱਲ ਕਰੋਗੇ, ਜਦੋਂ ਤੁਸੀਂ ਗੁਰੂ ਦੇ ਨਾਲ ਜੁੜੋਗੇ, ਗੁਰਬਾਣੀ ਦਾ ਜਾਪ ਕਰੋਗੇ, ਸੇਵਾ ਸਿਮਰਨ ਕਰੋਗੇ, ਤਾਂ ਸਾਧ ਸੰਗਤ ਜੀ ਉਸ ਸਮੇਂ ਮਾੜੀਆਂ ਸ਼ਕਤੀਆਂ ਤੁਹਾਨੂੰ ਇਸ ਰਸਤੇ ਤੋਂ ਜ਼ਰੂਰ ਭਟਕਾਉਣਗੀਆਂ ਤੇ ਸਾਧ ਸੰਗਤ ਜੀ ਤੁਹਾਨੂੰ ਗੁਰਬਾਣੀ ਦਾ ਜਾਪ ਕਰਨ ਤੋਂ ਰੋਕਣ ਦੇ ਲਈ ਇਹ ਮਾੜੀਆਂ ਰੂਹਾਂ ਬਹੁਤ ਹੀ ਜ਼ਿਆਦਾ ਤਰ੍ਹਾਂ ਦੀਆਂ ਹਰਕਤਾਂ ਕਰਦੀਆਂ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ ਜਦੋਂ ਅਸੀਂ ਘਰ ਦੇ ਵਿੱਚ ਜੋਤ ਜਗਾਉਣੇ ਆ ਤਾਂ ਜਿਵੇਂ ਸਾਧ ਸੰਗਤ ਜੀ ਆਪਾਂ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੇ ਆ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ, ਤਾਂ ਜਿਹੜੀ ਜੋਤ ਸਾਧ ਸੰਗਤ ਜੀ ਆਪਾਂ ਜਗਾਉਣੇ ਆ ਤੇ ਉਸ ਜੋਤ ਦੇ ਵਿੱਚ ਹੀ ਸ਼ਹੀਦ ਸਿੰਘਾਂ ਦਾ ਵਾਸ ਹੁੰਦਾ ਹੈ। ਤੇ ਉੱਥੋਂ ਹੀ ਸਾਧ ਸੰਗਤ ਜੀ ਆਪਾਂ ਨੂੰ ਕਈ ਤਰ੍ਹਾਂ ਦੇ ਸੰਕੇਤ ਮਿਲਦੇ ਨੇ, ਜਿਨ੍ਹਾਂ ਤੋਂ ਆਪਾਂ ਇਹ ਅੰਦਾਜ਼ਾ ਲਗਾਉਣੇ ਆ ਕਿ ਆਪਣੇ ਨਾਲ ਜਾਂ ਫਿਰ ਆਪਣੇ ਘਰ ਦੇ ਵਿੱਚ ਕੋਈ ਚੰਗੀ ਰੂਹ ਏ ਜਾਂ ਫਿਰ ਮਾੜੀ ਰੂਹ ਦਾ ਸਾਇਆ ਹੈ। ਤੇ ਇਸ ਤੋਂ ਸਾਧ ਸੰਗਤ ਜੀ ਆਪਾਂ ਇਹ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਆਪਾਂ ਨੂੰ ਸੇਵਾ ਸਿਮਰਨ ਕਰਦੇ ਸਮੇਂ ਕੋਈ ਰਿੱਧੀ ਰਿੱਧੀ ਸਿੱਧੀ ਪ੍ਰਾਪਤ ਹੋ ਵੀ ਰਹੀ ਏ ਜਾਂ ਨਹੀਂ। ਜਿਵੇਂ ਸਾਧ ਸੰਗਤ ਜੀ ਤੁਸੀਂ ਸ਼ੁਰੂਆਤ ਦੇ ਵਿੱਚ ਜਦੋਂ ਤੁਸੀਂ ਪਾਠ ਕਰਦੇ ਹੋ ਤੇ ਪਾਠ ਕਰਨ ਦੇ ਸਮੇਂ ਜੋਤ ਜਗਾਉਂਦੇ ਹੋ, ਤੇ ਤੁਸੀਂ ਅਕਸਰ ਹੀ ਦੇਖਿਓ ਕਿ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ ਪਾਠ ਕਰਨ ਦੀ, ਜੋਤ ਜਗਾਉਣ ਦੀ, ਤਾਂ ਪਹਿਲਾਂ ਪਹਿਲਾਂ ਸਮੇਂ ਜੋਤ ਥੋੜ੍ਹੀ ਧੀਮੀ ਜਗਦੀ, ਪਰ ਜਿਵੇਂ ਜਿਵੇਂ ਹੀ ਤੁਹਾਨੂੰ ਸਾਲ, ਛੇ ਮਹੀਨੇ ਜਾਂ ਫਿਰ ਕਾਫੀ ਸਾਲ ਹੋ ਜਾਂਦੇ ਨੇ ਸਾਧ ਸੰਗਤ ਜੀ, ਤਾਂ ਉਹੀ ਜੋਤ ਕਾਫੀ ਲੰਬੀ ਲਾਟ ਦੇ ਵਿੱਚ ਜਗਦੀ ਹੈ। ਤੇ ਸਾਧ ਸੰਗਤ ਜੀ ਫਿਰ ਜੋਤ ਦੇ ਵਿੱਚ ਕਈ ਤਰ੍ਹਾਂ ਦੇ ਫੁੱਲ ਬਣਦੇ ਨੇ ਤੇ ਸਾਧ ਸੰਗਤ ਜੀ ਜੋਤ ਬਹੁਤ ਹੀ ਸੋਹਣੀ ਜਗਦੀ ਏ। ਜਿਵੇਂ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਏ ਕਿ ਅਸੀਂ ਜੋਤ ਜਗਾਉਣੇ ਆ, ਪਰ ਸਾਡੀ ਜੋਤ ਸਮੇਂ ਤੋਂ ਪਹਿਲਾਂ ਹੀ ਵੱਧ ਜਾਂਦੀ ਏ ਤੇ ਘਿਓ ਵੀ ਵਿੱਚ ਬਚਿਆ ਰਹਿ ਜਾਂਦਾ ਏ। ਪਰ ਨਹੀਂ ਸਾਧ ਸੰਗਤ ਜੀ, ਜਿਵੇਂ ਜਿਵੇਂ ਤੁਸੀਂ ਆਪਣਾ ਸੇਵਾ ਸਿਮਰਨ ਵਧਾਓਗੇ, ਜੋਤ ਉਸੇ ਤਰ੍ਹਾਂ ਹੀ ਜਦੋਂ ਤੁਸੀਂ ਜਗਾਓਗੇ ਬਹੁਤ ਸੋਹਣੀ ਜਗੇਗੀ। ਤੇ ਇਸ ਤਰੀਕੇ ਸਾਧ ਸੰਗਤ ਜੀ ਜਗੇਗੀ ਕਾਫੀ ਹਿਲਦੀ ਹੋਈ, ਜਿਵੇਂ ਆਪਾਂ ਨੂੰ ਹੁੰਦਾ ਹੈ ਕਿ ਹਵਾ ਕਰਕੇ ਦੀਵਾ ਬੁਝ ਨਾ ਜਾਵੇ, ਇਸ ਤਰ੍ਹਾਂ ਆਪਾਂ ਨੂੰ ਲੱਗੇਗਾ ਕਿ ਜਿਵੇਂ ਜੋਤ ਬੁਝੇਗੀ, ਹੁਣ ਵੀ ਬੁਝ ਜਾਵੇਗੀ। ਇਸ ਤਰ੍ਹਾਂ ਸਾਧ ਸੰਗਤ ਜੀ ਜੋਤ ਬਹੁਤ ਸੋਹਣੀ ਜਗਦੀ। ਤਾਂ ਇਹ ਸੀ ਸਾਧ ਸੰਗਤ ਜੀ ਪਹਿਲਾ ਸੰਕੇਤ। ਤੇ ਸਾਧ ਸੰਗਤ ਜੀ ਜਦੋਂ ਤੁਸੀਂ ਜੋਤ ਜਗਾਉਣੀ ਹੋ ਤੇ ਜੋਤ ਉੱਚੀ ਲੰਬੀ ਲਾਟ ਦੇ ਵਿੱਚ ਜਗਦੀ ਏ ਤੇ ਬਹੁਤ ਸੋਹਣੇ ਫੁੱਲ ਬਣਦੇ ਨੇ, ਤਾਂ ਉਸ ਤੋਂ ਸਾਧ ਸੰਗਤ ਜੀ ਤੁਹਾਨੂੰ ਇਹ ਸੰਕੇਤ ਮਿਲਦਾ ਏ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਚੰਗੀ ਰੂਹ ਦਾ ਪਹਿਰਾ ਹੈ। ਤੇ ਜੇਕਰ ਸਾਧ ਸੰਗਤ ਜੀ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਜੋਤ ਖੜਖੜਾਉਂਦੀ ਹੋਈ ਜਗੇ, ਜਿਵੇਂ ਲੱਗੇ ਕਿ ਹੁਣ ਵੀ ਜੋਤ ਬੁਝ ਜਾਵੇਗੀ, ਪਰ ਬੁਝਦੀ ਨਹੀਂ, ਤਾਂ ਸਾਧ ਸੰਗਤ ਜੀ ਉਸ ਸਮੇਂ ਤੁਹਾਨੂੰ ਇਹ ਸੰਕੇਤ ਮਿਲਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਮਾੜੀ ਰੂਹ ਦਾ ਸਾਇਆ ਹੈ ਜੋ ਕਿ ਜੋਤ ਨੂੰ ਬੁਝਾਉਣਾ ਚਾਹੁੰਦਾ ਹੈ, ਪਰ ਜੋਤ ਜਗ ਰਹੀ ਹੈ। ਤੇ ਦੂਸਰਾ ਸੰਕੇਤ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਸ਼ਹੀਦਾਂ ਸਿੰਘਾਂ ਦੀ ਸੇਵਾ ਸਿਮਰਨ ਕਰਦੇ ਹੋ, ਜੋਤ ਜਗਾਉਂਦੇ ਹੋ, ਤਾਂ ਜਿਵੇਂ ਜਿਵੇਂ ਤੁਸੀਂ ਸਾਧ ਸੰਗਤ ਜੀ ਪਾਠ ਕਰਦੇ ਹੋ, ਸਿਮਰਨ ਕਰਦੇ ਹੋ, ਜੋਤ ਜਗਾਉਂਦੇ ਹੋ, ਉਵੇਂ ਉਵੇਂ ਸਾਧ ਸੰਗਤ ਜੀ ਤੁਸੀਂ ਦੇਖੋਗੇ ਕਿ ਜੋਤ ਦੇ ਵਿੱਚ ਕਈ ਤਰ੍ਹਾਂ ਦੇ ਫੁੱਲ ਬਣਨੇ ਸ਼ੁਰੂ ਹੋ ਜਾਣਗੇ। ਜਿਵੇਂ ਕਦੇ ਕਮਲ ਦੇ ਫੁੱਲ ਵਾਂਗ ਫੁੱਲ ਬਣਨਾ ਤੇ ਕਦੇ ਗੁਲਾਬ ਦੇ ਫੁੱਲ ਵਾਂਗ। ਤਾਂ ਸਾਧ ਸੰਗਤ ਜੀ ਇਸ ਸੰਕੇਤ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਡੇ ਨੇੜੇ ਕਿਸੇ ਚੰਗੀ ਰੂਹ ਦਾ ਸਾਇਆ ਹੈ। ਪਰ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੀ ਹੋਰ ਵੀ ਗੁਰਬਾਣੀ ਦੇ ਜਾਪ ਵਧਾਉਂਦੇ ਹੋ, ਸੇਵਾ ਵਧਾਉਂਦੇ ਹੋ, ਤਾਂ ਸਾਧ ਸੰਗਤ ਜੀ ਤੁਹਾਨੂੰ ਜੋਤ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜਾਂ ਫਿਰ ਜਿਹੜੇ ਵੀ ਤੁਸੀਂ ਗੁਰੂ ਨੂੰ, ਪੀਰ ਨੂੰ ਮੰਨਦੇ ਹੋ, ਉਹਨਾਂ ਦੀ ਜੋਤ ਜਗਾਉਂਦੇ ਹੋ, ਤਾਂ ਉਹਨਾਂ ਦੇ ਦਰਸ਼ਨ ਤੁਹਾਨੂੰ ਇਸ ਜੋਤ ਦੇ ਵਿੱਚ ਹੋਣੇ ਸ਼ੁਰੂ ਹੋ ਜਾਣਗੇ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਹਾਡੀ ਜੋਤ ਦੇ ਵਿੱਚ ਤੁਹਾਨੂੰ ਕੋਈ ਜਗਦੀ ਹੋਈ ਜੋਤ ਦੇ ਵਿੱਚ ਕੋਈ ਮਾੜੀ ਸ਼ੈ ਦਿਖਾਈ ਦਿੰਦੀ ਏ, ਤਾਂ ਤੁਸੀਂ ਉਸ ਤੋਂ ਸਮਝ ਸਕਦੇ ਹੋ ਕਿ ਤੁਹਾਡੇ ਨੇੜੇ ਕਿਸੇ ਮਾੜੀ ਰੂਹ ਦਾ ਸਾਇਆ। ਤਾਂ ਤੁਸੀਂ ਸਾਧ ਸੰਗਤ ਜੀ ਉਸ ਸਮੇਂ ਹੀ ਤੁਸੀਂ ਇੱਕ ਵਾਰ ਪਾਠ ਕਰਨਾ ਬੰਦ ਕਰਕੇ ਤੁਸੀਂ ਦੁਬਾਰਾ ਤੋਂ ਤੁਸੀਂ ਪਾਠ ਕਰਨਾ ਸ਼ੁਰੂ ਕਰੋ, ਕਿਉਂਕਿ ਤੁਸੀਂ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀ ਭੁੱਲ ਚੁੱਕ ਕਰ ਬੈਠਦੇ ਹੋ, ਜਿਸ ਕਰਕੇ ਤੁਹਾਨੂੰ ਇੱਦਾਂ ਦੇ ਸੰਕੇਤ ਮਿਲਦੇ ਨੇ। ਤਾਂ ਤੁਸੀਂ ਜਦੋਂ ਦੁਬਾਰਾ ਤੋਂ ਸਾਧ ਸੰਗਤ ਜੀ ਪਾਠ ਕਰਨਾ ਪੂਰੇ ਉੱਚਮਤਾ ਦੇ ਨਾਲ ਜੋਤ।